ਤਿਰੰਗੇ ਝੰਡੇ ਨੂੰ ਤੁਸੀਂ ਫਿਰ ਮਧੋਲਦੇ ਹੋ, ਮਿੱਧਦੇ ਹੋ, ਸਮਝੋ ਕਿ ਤੁਸੀਂ ਆਪਣੀ ਮਾਂ ਨੂੰ ਮਿੱਧਦੇ ਹੋ, ਮਾਂ ਦੇ ਤੁਸੀਂ ਠੱਡੇ ਮਾਰਦੇ ਹੋ, ਮਾਂ ਦੇ ਕੱਪੜੇ ਪਾੜਦੇ ਹੋ। ਜਿਹੜੇ ਲੋਕ ਤਿਰੰਗੇ ਝੰਡੇ ਨੂੰ ਸਲਾਮ ਜਿਹੜੇ ਆ ਕਰਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ। TORONTO ਦਾ ਸਭ ਤੋਂ ਵੱਧ ਸੁਣਿਆ ਜਾਣ ਵਾਲਾ ਇਹ ਰੇਡੀਓ ਟੈਲੀਵਿਜ਼ਨ ਸ਼ੋਅ ਹੈ। ਮੈਂ ਹਾਂ JOGINDERBASSI, ਸਟੂਡੀਓ ਸੀ ਦੇ ਵਿੱਚ ਗੁਰਪ੍ਰੀਤ ਜੀ ਨੇ। ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ, ਤੁਹਾਡੇ ਦੁੱਖ ਸੁੱਖ ਸੁਣਦੇ ਹਾਂ, ਪ੍ਰੋਬਲਮ ਸੁਣਦੇ ਹਾਂ ਔਰ ਇੱਕ ਚੀਜ਼ ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਆਓ ਆਪਾਂ ਆਪਣੇ ਇਸ ਦੇਸ਼ ਦੇ ਵਿੱਚ ਜਿੱਥੇ ਵੀ ਆਪਾਂ ਹੈਗੇ ਹਾਂ, ਏਕਤਾ ਦੇ ਨਾਲ ਰਹੀਏ। ਹਿੰਦੂ, ਮੁਸਲਿਮ, ਸਿੱਖ, ਈਸਾਈ, ਕੋਈ ਵੀ ਤੁਹਾਡੇ ਗੁਆਂਢ ਵਿੱਚ ਹੈ, ਤੁਹਾਡੀ ਸਟਰੀਟ ਤੇ ਆ, ਤੁਹਾਡੀ ਪਛਾੜੀ ਤੇ ਆ, ਤੁਹਾਡੇ ਘਰ ਦੇ ਪਿਛਲੇ ਪਾਸੇ ਰਹਿੰਦਾ ਜਾਂ ਮੂਹਰੇ ਰਹਿੰਦਾ, ਕੋਈ ਵੀ ਵਿਅਕਤੀ ਹੈ, ਕਿਸੇ ਵੀ ਧਰਮ ਨਾਲ ਜੁੜਿਆ ਹੋਇਆ, ਸਭ ਦਾ ਅਸੀਂ ਸਤਿਕਾਰ ਕਰੀਏ। ਅਸੀਂ ਹੁਣ ਹਜ਼ਾਰਾਂ ਹੀ ਦੂਰ ਕਿਲੋਮੀਟਰ ਆਣ ਕੇ ਜਹਾਲਤ ਲੈ ਕੇ ਆਏ ਹਾਂ, ਲੜਾਈਆਂ ਝਗੜੇ ਕਰਦੇ ਹਾਂ। ਨਵੀਂ ਪਨੀਰੀ ਨੂੰ ਦੱਸਣਾ ਚਾਹਾਂਗਾ ਕਿ ਸਰਕਾਰ ਇੰਨੀ ਹੁਣ ਸਖਤ ਹੋ ਗਈ ਆ, ਜਿਹੜੇ ਹੁਣ ਬੱਚੇ ਆਏ ਨੇ ਇਹਨਾਂ ਨੂੰ ਵਰਕ ਪਰਮਿਟ ਲਈ ਵੀ ਦੁਬਾਰਾ ਟੈਸਟ ਦੇਣਾ ਪੈਣਾ। ਤੇ ਬਹੁਤ ਸਾਰੇ ਬੱਚੇ ਤੁਹਾਨੂੰ ਪਤਾ ਪੈਸੇ ਦੇ ਕੇ ਟੈਸਟ ਲੈ ਕੇ, ਟੈਸਟ ਆਈਲੈਟ ਦਾ ਜਦੋਂ ਕੀਤਾ, ਪੈਸੇ ਦੇ ਕੇ ਆਏ ਤਾਂ ਉਹ ਬੰਦ ਵੀ ਕਰਤੇ, ਗੌਰਮੈਂਟ ਨੇ ਰੇਡ ਪਾਈ। ਸੋ ਸਕੂਲ ਉਹ ਹੁੰਦਾ ਹੈ ਵਧੀਆ ਜਿੱਥੇ ਜਿਹੜੇ ਲਾਇਕ ਬੱਚੇ ਆ ਉਹੀ ਪਾਸ ਹੋਣੇ ਚਾਹੀਦੇ ਆ, ਨਾ ਕਿ ਨਲਾਇਕ ਬੱਚੇ ਪਾਸ ਹੋ ਜਾਣ। ਸੋ ਲਾਇਕ ਅਤੇ ਨਲਾਇਕ, ਜਿਹੜੇ ਨਲਾਇਕ ਹੁੰਦੇ ਆ ਉਹ ਫਿਰ ਖਰਾਬੀ ਕਰਦੇ, ਖਰੂਦ ਪਾਉਂਦੇ ਆ, ਜਿਸ ਕਰਕੇ ਹੁਣ ਸਰਕਾਰ ਨੇ ਬੱਚਿਆਂ ਦੇ ਘੰਟੇ ਵੀ ਘਟਾ ਦੇਣੇ ਆ, ਇਮੀਗ੍ਰੇਸ਼ਨ ਮਿਲਣ ਤੋਂ ਨਾ ਕਰ ਦਿੱਤੀ ਆ, ਕਿਉਂਕਿ ਇਹਨਾਂ ਨੇ ਖਰੂਦ ਖੌਰੂ ਪਾਇਆ, ਇਹਨਾਂ ਨੇ ਪ੍ਰੋਟੈਸਟ ਕਰਨੇ ਸ਼ੁਰੂ ਕਰ ਦਿੱਤੇ। ਜਿੰਨੇ ਪ੍ਰੋਟੈਸਟ ਸਾਡੀ ਕਮਿਊਨਿਟੀ ਕਰਦੀ, ਕੋਈ ਹੋਰ ਕਮਿਊਨਿਟੀ ਤਾਂ ਨਹੀਂ ਕਰਦੀ ਇੰਨੀ ਜਿੰਨੇ ਸਾਡੇ ਲੋਕ ਕਰਦੇ ਆ। ਸੋ ਉਹ ਅਸੀਂ ਪਹਿਲਾਂ ਵੀ ਦੱਸ ਚੁੱਕੇ ਆ। ਸੋ ਅਸੀਂ ਹਰ ਚੀਜ਼ ਨੂੰ ਦੇਖਿਆ ਜਾਵੇ ਕਿ ਬਿਨਾਂ ਸੋਚੇ ਤੋਂ, ਬਿਨਾਂ ਸਮਝੇ ਤੋਂ ਗੱਲ ਕਰਦੇ ਆ। ਹੁਣ ਕੁਝ ਐਸੇ ਲੋਕ ਨੇ ਜਿਹੜੇ ਕਿ ਸੁਣੀ ਸੁਣਾਈ ਗੱਲ ਤੇ ਲੋਕਾਂ ਨੇ ਵੋਟਾਂ ਪਾਈਆਂ ਜੀ, ਤੁਹਾਡੀ ਆਪਣੀ ਸੋਚ ਆ, ਗੁੱਡ ਲੱਕ ਤੁਹਾਨੂੰ। ਪਰ ਜਿਸ ਦੇਸ਼ ਵਿੱਚ ਤੁਸੀਂ ਜੰਮ ਕੇ ਆਏ ਹੋ, ਤੁਹਾਡੇ ਮਾਂ-ਬਾਪ ਜੰਮੇ ਨੇ, ਤੁਹਾਡਾ ਜਨਮ ਹੋਇਆ ਭਾਰਤ ਦੇ ਵਿੱਚ, PUNJAB ਦੇ ਵਿੱਚ, ਦਿੱਲੀ 'ਚ ਕਿਤੇ ਵੀ ਤੁਸੀਂ ਆਏ ਹੋ, ਕੈਨੇਡਾ 'ਚ ਆ ਗਏ ਹੋ, ਸੁਣਨ ਵਾਲੀ ਗੱਲ ਹੈ, ਹਾਸੇ ਵਾਲੀ ਗੱਲ ਹੈ, ਸ਼ਰਮ ਵਾਲੀ ਵੀ ਗੱਲ ਹੈ, ਸੁਣਨ ਵਾਲੀ ਗੱਲ ਹੈ ਕਿ ਤੁਸੀਂ ਆਪਣੇ ਉਸ ਪਵਿੱਤਰ ਮਿੱਟੀ ਨੂੰ ਇੱਥੇ ਆਣ ਕੇ, ਗੁਰਪ੍ਰੀਤ ਜੀ ਨੋਟ ਕਰੋ ਪਲੀਜ਼ ਮੈਂ ਜੋ ਗੱਲ ਕਰ ਰਿਹਾ, ਤੁਸੀਂ ਇਸ ਕੈਨੇਡਾ ਦੇਸ਼ ਵਿੱਚ ਆਣ ਕੇ ਆਪਣੀ ਪਵਿੱਤਰ ਮਿੱਟੀ ਹਿੰਦੁਸਤਾਨ ਦੀ ਨੂੰ ਕਿਉਂ ਤੁਸੀਂ ਭੰਡਦੇ ਹੋ? ਕਿਉਂ ਤੁਸੀਂ ਆਪਣੇ ਆਪ ਆਪਣੇ ਸਿਰ 'ਚ ਸਰਕੇਹ ਪਾਉਂਦੇ ਹੋ? ਸਾਡਾ ਦੇਸ਼ ਇੱਕ ਐਸਾ ਦੇਸ਼ ਹੈ ਦੂਜੇ ਦੇਸ਼ਾਂ ਦੀ ਤਰ੍ਹਾਂ ਜੋ ਤਰੱਕੀ ਕਰ ਰਿਹਾ ਹੈ। ਤਰੱਕੀ ਕਰਨ ਦੇ ਵਿੱਚ ਤੁਸੀਂ ਰੋੜਾ ਬਣਦੇ ਹੋ। ਕੁਝ ਕੁ ਲੋਕ ਕਿਉਂ ਖੌਰੂ ਪਾਉਂਦੇ, ਖਰੂਦ ਪਾਉਂਦੇ ਹੋ?
ਤੁਹਾਡੀਆਂ ਜੇ ਮੰਗਾਂ ਨੇ, ਤੁਹਾਡੀਆਂ ਪ੍ਰੋਬਲਮਸ ਨੇ, ਉਹਦਾ ਹੱਲ ਹੈ ਪ੍ਰੋਟੈਸਟ। ਤੁਹਾਡੇ ਕੋਲ ਪੂਰਾ ਹੱਕ ਹੈ ਪ੍ਰੋਟੈਸਟ ਕਰਨ ਦਾ, ਨਾ ਕਿ ਹੱਲਾ ਗੁੱਲਾ ਕਰਨਾ, ਨਾ ਖਰੂਦ ਤੇ ਖੌਰੂ ਪਾਉਣ ਦਾ। ਇਹ ਤੁਹਾਡੇ ਕੋਲ ਕੋਈ ਹੱਕ ਨਹੀਂ ਹੈ ਪ੍ਰੋਟੈਸਟ ਕਰਨਾ। ਡਿਸਪਲਿਨ ਵਿੱਚ ਪ੍ਰੋਟੈਸਟ ਕਰ ਸਕਦੇ ਹੋ, ਤੁਹਾਨੂੰ ਆਗਿਆ ਆ, ਪਰ ਖਰੂਦ ਪਾਉਣਾ, ਖੌਰੂ ਪਾਉਣਾ, ਕੌਂਸਲ ਜਨਰਲ ਦੇ ਅੱਗੇ ਜਾ ਕੇ ਤੁਸੀਂ ਖਰੂਦ ਪਾਉਂਦੇ ਹੋ, ਗਾਲੀ ਗਲੋਚ ਕਰਦੇ ਹੋ, ਉੱਚੇ ਬੋਲ ਬੋਲਦੇ ਹੋ ਔਰ ਨਿਕੰਮੀ ਭਾਸ਼ਾ ਬੋਲਦੇ ਹੋ। ਸ਼ਰਮ ਆਉਂਦੀ ਹੈ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਸੁਣਦੇ ਹਾਂ। ਤਾਂ ਜਿਹੜੇ ਲੋਕ ਕਰਦੇ ਆ, ਉਹ ਧਰਤੀ ਆ ਹਿੰਦੁਸਤਾਨ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਦੇਵੀ ਦੇਵਤਿਆਂ ਦੀ ਧਰਤੀ ਆ। ਹਰ ਧਰਮ ਦੇ ਲੋਕ ਹਿੰਦੁਸਤਾਨ ਵਿੱਚ ਵਸਦੇ ਨੇ, ਹਰ ਇੱਕ ਨੂੰ ਖੁੱਲ੍ਹ ਆ। 365 ਸਾਲ ਵਿੱਚ ਦਿਨ ਨੇ, 366 ਤਿਉਹਾਰ ਹੈ ਸਾਡੇ ਦੇਸ਼ ਦੇ ਵਿੱਚ ਜਿਹੜੇ ਅਸੀਂ ਮਨਾਉਂਦੇ ਆ। ਤਾਂ ਕੌਣ ਕਹਿੰਦਾ ਕਿ ਉੱਥੇ ਲੋਕ ਜਿਹੜੇ ਆ ਉਹ ਆਜ਼ਾਦ ਨਹੀਂ ਹੈ? ਪੂਰੀ ਆਜ਼ਾਦੀ ਹੈ। ਸਿਰਫ ਉਹਨਾਂ ਨੂੰ ਆਜ਼ਾਦੀ ਨਹੀਂ ਜਿਹੜੇ ਲੋਕ ਤਰਥੱਲੀ ਮਚਾਉਂਦੇ ਨੇ, ਖੌਰੂ ਪਾਉਂਦੇ ਨੇ, ਖਰੂਦ ਪਾਉਂਦੇ ਨੇ, ਖੱਪ ਪਾਉਂਦੇ ਨੇ, ਚੋਰੀਆਂ ਕਰਦੇ ਨੇ, ਗੈਂਗਸਟਰ ਬਣਦੇ ਨੇ। ਉਹਨਾਂ ਨੂੰ ਫਿਰ ਪੁਲਿਸ ਨੇ ਤਾਂ ਅਰੈਸਟ ਕਰਨਾ ਹੈ। ਇੱਥੇ ਵੀ ਕਰਦੀ ਹੈ ਚੋਰਾਂ ਨੂੰ, ਹਰ ਦੇਸ਼ ਵਿੱਚ ਕਰਦੀ ਹੈ। ਔਰ ਜਿਹੜੇ ਲੋਕ ਦੇਸ਼ ਦਾ ਤਿਰੰਗਾ ਝੰਡਾ ਪਾੜਦੇ ਆ, ਕਿੰਨਾ ਮਨ ਦੁੱਖ ਆਉਂਦਾ ਆ। ਸਮਝੋ ਕਿ ਉਹ ਆਪਣੀ ਮਾਂ ਦੇ ਕੱਪੜੇ ਪਾੜਦੇ ਆ। ਸਾਡੀ ਮਾਂ ਹੈ ਸਾਡਾ ਦੇਸ਼, ਉਹ ਤਿਰੰਗਾ ਝੰਡਾ ਆ ਜਿੱਥੇ ਸੂਰਬੀਰਾਂ ਨੇ, ਸ਼ਹੀਦ ਆਜ਼ਮ ਭਗਤ ਸਿੰਘ ਹੁਣਾਂ ਨੇ ਸ਼ਹੀਦੀ ਦੇ ਕੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ, ਤਿਰੰਗਾ ਝੰਡਾ ਲਹਿਰਾਇਆ। 15 ਅਗਸਤ ਨੂੰ, 26 ਜਨਵਰੀ ਨੂੰ ਅਸੀਂ ਇਹ ਇਤਿਹਾਸਕ ਦਿਨ ਜਿਹੜੇ ਆ ਮਾਣਦੇ ਆ, ਮਨਾਉਂਦੇ ਆ। ਅਸੀਂ ਖੁਸ਼ੀਆਂ ਦੇ ਨਾਲ ਉਸ ਦਿਨ ਤਿਰੰਗੇ ਝੰਡੇ ਨੂੰ ਸਲਾਮ ਕਰਦੇ ਆ, ਸਲਾਮੀ ਦਿੰਦੇ ਆ, ਲਹਿਰਾਉਂਦੇ ਆ, ਸਾਨੂੰ ਮਾਣ ਹੈ। ਪਰ ਇਹ ਚੰਦ ਕੁ ਲੋਕ ਜਿਹੜੇ ਕਿ ਖਰੂਦ ਪਾਉਂਦੇ ਨੇ, ਕਿੰਨੇ ਮਨ ਨੂੰ ਦੁਖੀ ਕਰਦੇ ਨੇ ਕਿ ਜਦੋਂ ਉਹ ਤਿਰੰਗਾ ਝੰਡਾ ਲੈ ਕੇ ਪਾੜਦੇ ਨੇ। ਚਾਰ ਪੰਜ ਬੰਦੇ ਨੇ ਜਿਹੜੇ ਦਿਖਾ ਵੀ ਰਹੇ ਟੈਲੀਵਿਜ਼ਨ ਤੇ, ਇਹ ਲੋਕ ਨੇ ਖੌਰੂ ਪਾਉਂਦੇ ਨੇ। ਇਹਨਾਂ ਲੋਕਾਂ ਨੂੰ ਥੋੜ੍ਹੀ ਬਹੁਤ ਸ਼ਰਮ ਚਾਹੀਦੀ ਹੈ ਕਿ ਤੁਸੀਂ ਤਿਰੰਗੇ ਝੰਡੇ ਨੂੰ ਪਾੜ ਰਹੇ ਹੋ, ਕਿ ਉਹ ਤਿਰੰਗਾ ਝੰਡਾ ਹੈ ਜਿੱਥੇ ਤੁਹਾਡੀ ਮਾਂ ਦਾ ਜਨਮ ਹੈ। ਇਹ ਤੁਹਾਡੀ ਮਾਂ ਆ, ਸਤਿਕਾਰ ਕਰੋ। ਪੈਰਾਂ ਵਿੱਚ ਮਧੋਲਦੇ ਹੋ, ਸਮਝੋ ਤੁਸੀਂ ਆਪਣੀ ਮਾਂ ਨੂੰ ਪੈਰਾਂ ਵਿੱਚ ਮਧੋਲ ਰਹੇ ਹੋ। ਸੋ ਮੇਰੀ ਇਹਨਾਂ ਚੰਦ ਕੁ ਲੋਕਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਕਾਨੂੰਨ ਦੇ ਮੁਤਾਬਕ ਜਿਹੜਾ ਹੈ ਉਹ ਜਿਹੜਾ ਰਹਿਣਾ ਚਾਹੀਦਾ ਹੈ, ਖਰੂਦ ਨਹੀਂ ਪਾਉਣਾ ਚਾਹੀਦਾ, ਜਿਸ ਕਰਕੇ ਹੁਣ ਤੁਹਾਡੇ ਸਾਹਮਣੇ ਰਿਜ਼ਲਟ ਹੈ, ਜਿਸ ਕਰਕੇ ਹੁਣ ਤੁਹਾਨੂੰ ਵਾਪਸ ਕੀਤਾ ਜਾ ਰਿਹਾ, ਜਿਸ ਕਰਕੇ ਤੁਹਾਨੂੰ ਹੁਣ ਕੈਨੇਡਾ ਦੀ ਇਮੀਗ੍ਰੇਸ਼ਨ ਨਹੀਂ ਮਿਲਣੀ, ਤਾਂ ਤੁਹਾਨੂੰ ਜੇਲ੍ਹਾਂ ਵਿੱਚ ਬੰਦ ਕਰਨਾ ਕਾਨੂੰਨ ਨਹੀਂ। ਸੋ ਮੇਰੀ ਟਰੂਡੋ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੇ ਵਾਸਤੇ ਕਾਨੂੰਨ ਬਣਾਇਆ ਜਾਵੇ ਜਿਹੜੇ ਕਿ ਦੂਜੇ ਦੇਸ਼ ਦੇ ਵਾਸਤੇ ਇੱਥੇ ਆਣ ਕੇ ਖਰੂਦ ਖੌਰੂ ਪਾਉਂਦੇ ਨੇ ਅਤੇ ਤਿਰੰਗੇ ਝੰਡੇ ਨੂੰ ਦੇਖਿਆ ਜਾਵੇ ਕਿ ਪੈਰਾਂ ਵਿੱਚ ਮਧੋਲਦੇ ਨੇ ਅਤੇ ਉਹਨੂੰ ਪਾੜਦੇ ਨੇ। ਸਮਝੋ ਕਿ ਆਪਣੀ ਮਾਂ ਦੇ ਕੱਪੜੇ ਉਹ ਲੋਕ ਪਾੜਦੇ ਆ।
ਅਸੀਂ ਹਮੇਸ਼ਾ ਕਹਾਂਗੇ ਇੰਡੀਆ ਭਾਰਤ ਜਿੰਦਾਬਾਦ। ਅਸੀਂ ਹਮੇਸ਼ਾ ਕਹਾਂਗੇ ਤੁਸੀਂ ਹਿੰਦੂ ਧਰਮ ਨਾਲ ਸੰਬੰਧਿਤ ਹੋ, ਤੁਸੀਂ ਮੰਦਰ ਜਾਓ, ਤੁਸੀਂ ਮੁਸਲਮਾਨ ਹੋ, ਤੁਸੀਂ ਮਸਜਿਦ ਜਾਓ, ਅਸੀਂ ਸਿੱਖ ਹਾਂ ਤਾਂ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰੂ ਮਹਾਰਾਜ ਦੀ ਖੁਸ਼ੀਆਂ ਮਾਣਦੇ ਹਾਂ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਆਉਣਾ, ਹਿੰਦੂ ਭਰਾਵਾਂ ਨੇ, ਮੁਸਲਮਾਨ ਭਰਾਵਾਂ ਨੇ, ਸਾਰਿਆਂ ਨੇ ਗੁਰੂ ਘਰਾਂ ਵਿੱਚ ਇਕੱਠੇ ਹੋਣਾ। ਵੱਧ ਤੋਂ ਵੱਧ ਗੁਰੂ ਘਰ ਜਾਓ, ਗੁਰੂ ਘਰ ਦੀ ਸੇਵਾ ਕਰੋ ਔਰ ਵੱਧ ਤੋਂ ਵੱਧ ਗੁਰੂ ਘਰ ਜਾ ਕੇ ਬਾਣੀ ਦਾ ਜੋ ਪ੍ਰਵਾਹ ਚੱਲ ਰਿਹਾ ਉਹਦੇ ਵਿੱਚ ਤੁਸੀਂ ਬੈਠ ਕੇ ਏਕਤਾ ਦੇ ਨਾਲ ਬਾਣੀ ਜਿਹੜੀ ਹੈ ਤੁਰਕੀ ਬਾਣੀ, ਮਿੱਠੀ ਬਾਣੀ, ਗੁਰੂ ਦੀ ਬਾਣੀ ਸਰਵਣ ਕਰੋ। ਆਪਣੇ ਬੱਚਿਆਂ ਨੂੰ ਜਿਹੜਾ ਹੈ ਸਿੱਖੀ ਲੜ ਲਾਓ ਅਤੇ ਗੁਰੂ ਘਰ ਜਾ ਕੇ ਸੇਵਾ ਕਰੋ। ਔਰ ਉੱਥੇ ਵੀ ਜਦੋਂ ਜਾਣ ਲੱਗੇ ਆਪਣੇ ਕੱਪੜਿਆਂ ਦਾ ਧਿਆਨ ਰੱਖੋ ਕਿ ਉਹ ਕੱਪੜੇ ਪਹਿਨ ਕੇ ਜਾਓ ਜਿਹੜੇ ਕਿ ਮਰਿਆਦਾ ਦੇ ਮੁਤਾਬਕ ਹੋਣ, ਨਾ ਕਿ ਅੱਧੇ ਕੱਪੜੇ ਪਾ ਕੇ ਚੱਲ ਜਾਓ। ਅੱਧਾ ਤੁਹਾਡਾ ਢਿੱਡ ਨੰਗਾ ਤੇ ਅੱਧੀਆਂ ਤੁਹਾਡੀ ਲੱਤਾਂ ਨੰਗੀਆਂ। ਇਹ ਗੁਰਦੁਆਰਾ ਸਾਹਿਬ ਜਾਣ ਦਾ ਤਰੀਕਾ ਨਹੀਂ ਹੈ, ਇਹਨੂੰ ਸਿੱਖੋ। ਸੋ ਇਹ ਤੁਹਾਡੀ ਸੋਚ ਜਿਹੜੀ ਆ ਇਹਨੂੰ ਬਦਲੋ। ਤੁਹਾਡਾ ਕੋਈ ਵੀ ਗਿਲਾ ਸ਼ਿਕਵਾ ਹੈ ਵੱਖਰੀ ਗੱਲ ਹੈ। ਤੁਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਲੈਣ ਦੀ ਖਾਤਰ ਦੇਸ਼ ਨੂੰ ਬਦਨਾਮ ਕਰਦੇ, ਭਾਰਤ ਨੂੰ, ਤਿਰੰਗੇ ਝੰਡੇ ਨੂੰ ਤੁਸੀਂ ਫਿਰ ਮਧੋਲਦੇ ਹੋ, ਮਿੱਧਦੇ ਹੋ। ਸਮਝੋ ਕਿ ਤੁਸੀਂ ਆਪਣੀ ਮਾਂ ਨੂੰ ਮਿੱਧਦੇ ਹੋ, ਮਾਂ ਦੇ ਤੁਸੀਂ ਠੱਡੇ ਮਾਰਦੇ ਹੋ, ਮਾਂ ਦੇ ਕੱਪੜੇ ਪਾੜਦੇ ਹੋ। ਜਿਹੜੇ ਲੋਕ ਤਿਰੰਗੇ ਝੰਡੇ ਨੂੰ ਸਲਾਮ ਜਿਹੜੇ ਆ ਕਰਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਤੇ ਜਿਹੜੇ ਲੋਕ ਪਾੜਦੇ ਸਮਝੋ ਕਿ ਆਪਣੀ ਮਾਂ ਦੇ ਕੱਪੜੇ ਪਾੜਦੇ ਆ, ਕਿਉਂਕਿ ਮਨ ਇਹਨਾਂ ਦੁਖੀ ਹੁੰਦਾ। ਤੁਸੀਂ ਕਿਉਂ ਕਰਦੇ ਹੋ ਇੱਦਾਂ? ਤੁਹਾਡੀ ਕੋਈ ਗਿਲੇ ਸ਼ਿਕਵੇ, ਤੁਹਾਡੀ ਮੰਗ ਹੈਗੀ ਆ, ਤੁਹਾਡੇ ਕੋਲ ਪੂਰੇ ਹੱਕ ਨੇ ਮੰਗ ਮੰਨਣ ਲਈ, ਪ੍ਰੋਟੈਸਟ ਕਰ ਸਕਦੇ ਹੋ, ਕਰੋ, ਪਰ ਖੌੜ ਤੇ ਖਰੂਦ ਨਾ ਪਾਓ। ਹੁਣ ਕਿੰਨੀ ਪ੍ਰੋਬਲਮ ਆ ਗਈ ਹੈ, ਥੋੜੇ ਚੰਦ ਬੰਦਿਆਂ ਕਰਕੇ ਸਾਰੇ ਬੱਚੇ ਜਿਹੜੇ ਆ ਹੁਣ ਉਹਨਾਂ ਨੂੰ ਇਮੀਗ੍ਰੇਸ਼ਨ ਇਵੈਂਟ ਨੂੰ ਵਾਪਸ ਕਰਨਾ। ਹੁਣ ਗਵਰਨਮੈਂਟ ਦੇਖ ਲਿਓ ਤੁਸੀਂ, ਮੈਂ ਨਹੀਂ ਕਰਨਾ, ਆਮ ਨੋਬਡੀ, ਪਰ ਮੈਂ ਦੱਸ ਰਿਹਾ ਜੋ ਅਖਬਾਰਾਂ ਵਿੱਚ ਆ ਰਿਹਾ, ਕਿਉਂਕਿ ਤੁਸੀਂ ਸਰਕਾਰਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਚੁੱਕੇ ਹੋ, ਪੁਲਿਸ ਅਫਸਰ ਨਾਲ ਤੁਸੀਂ ਪੰਗੇ ਲੈ ਚੁੱਕੇ ਹੋ, ਪੁਲਿਸ ਅਫਸਰਾਂ ਦੇ ਨਾਲ ਤੁਸੀਂ ਰੋਅਬ ਪਾਉਂਦੇ ਹੋ, ਸਾਨੂੰ ਆਪਣਾ ਬੈਜ ਨੰਬਰ ਦਿਓ, ਇਹੋ ਜਿਹੇ ਤੁਸੀਂ ਬੋਲੀ ਬੋਲੀ ਬੋਲਦੇ ਹੋ। ਤੁਸੀਂ ਹਾਲੇ ਕੈਨੇਡਾ ਦੀ ਇਮੀਗ੍ਰੇਸ਼ਨ ਤੁਹਾਡੇ ਕੋਲ ਨਹੀਂ ਹੈ, ਤੁਸੀਂ ਹਾਲੇ ਨਵੇਂ ਆਏ ਹੋ, ਤੁਸੀਂ ਲਲਕਾਰੇ ਮਾਰਦੇ ਹੋ, ਤੁਸੀਂ ਮੱਗੇ ਮਾਰਦੇ ਹੋ, ਲਲਕਾਰੇ ਮਾਰਦੇ ਹੋ। ਇਹ ਕਿਹੜੀ ਸਭਿਅਤਾ ਵਿੱਚ ਹੈ, ਕਿਹੜਾ ਧਰਮ ਹੈ ਇਹ? ਕੌਣ ਸਿਖਾਲਦਾ ਤੁਹਾਨੂੰ? ਸ਼ਰਮ ਹੈ ਜਿਹੜੀ ਹੈ ਕੋਈ ਚੀਜ਼ ਹੋਣੀ ਚਾਹੀਦੀ ਹੈ। ਮੇਰਾ ਮਨ ਦੁਖੀ ਹੈ, ਮੈਂ ਜਿਸ ਕਰਕੇ ਕਹਿ ਰਿਹਾ, ਪਰ ਵੱਡੀ ਗਿਣਤੀ ਵਿੱਚ ਲੋਕ ਸਤਿਕਾਰ ਕਰਦੇ ਨੇ, ਸਤਿਕਾਰ ਕਰਨਾ ਚਾਹੀਦਾ ਆ। ਤੁਹਾਡੀ ਸੋਚ ਜਿਹੜੀ ਵੱਖਰੀ ਹੈ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। That's okay, good luck for you. ਜਿਹੜੀ ਤੁਹਾਡੀ ਸੋਚ ਹੈ, ਤੁਹਾਡੀ ਸੋਚ ਆਪਣੀ ਰਹੇ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਆਪਣੀ ਸੋਚ ਬਦਲੋ ਨਾ ਬਦਲੋ, ਤੁਹਾਡੀ ਆਪਣੀ ਸੋਚ ਹੈ, ਅਸੀਂ ਸਤਿਕਾਰ ਕਰਦੇ ਹਾਂ। ਪਰ ਅਸੀਂ ਉਹਨਾਂ ਲੋਕਾਂ ਨੂੰ ਕਹਿੰਦੇ ਹਾਂ ਜਿਹੜੇ ਲੋਕ ਤਿਰੰਗੇ ਝੰਡੇ ਦਾ ਅਪਮਾਨ ਕਰਦੇ, ਕਿਉਂ ਕਰਦੇ ਆ? ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਚੰਦ ਕੁ ਬੰਦੇ ਨੇ, ਉਂਝ ਤੁਸੀਂ ਕਿਸੇ ਵੀ ਹੱਕ ਲਈ ਕੋਈ ਵੀ ਗਲਤ ਕੰਮ ਹੋ ਰਿਹਾ, ਉਹਦੇ ਵਾਸਤੇ ਮੁਜ਼ਾਹਰਾ ਕਰਨਾ ਤੁਹਾਡਾ ਆਪਣਾ ਹੱਕ ਹੈ। ਹੱਕਾਂ ਦੀ ਵਰਤੋਂ ਕਰੋ, ਆਪਣੇ ਅਧਿਕਾਰ ਵਰਤੋ, ਪਰ ਦੂਜੇ ਅਧਿਕਾਰਾਂ ਦੀ ਵਰਤਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਅਧਿਕਾਰ ਵਰਤੋ, ਪਰ ਦੂਜੇ ਅਧਿਕਾਰਾਂ ਤੇ ਸੱਟ ਨਾ ਮਾਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਰਦਾਸ ਵਿੱਚ ਸ਼ਾਮਲ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਹਿੰਦੁਸਤਾਨ ਜ਼ਿੰਦਾਬਾਦ। ਅਸੀਂ ਵਾਪਸ ਆ ਰਹੇ ਇਹਨਾਂ ਸਟੇਸ਼ਨ ਬਾਅਦ।